ਅੱਜ ਉਹ ਪੁਲੀਸੀ ਅੱਜ ਦਾ ਪਕਲਾ ਕੀ ਕਰਦੇ ਸੀ ਦੱਸ ਦਿਓ ਬ੍ਰਿਫ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਪ੍ਰੈਸ ਕਾਨਫਰੰਸ ਦਾ ਖੋਰੀ ਹੈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਪਹੁੰਚੇ ਹੋ ਸ਼ਾਰਟ ਨੋਟਸ ਤੇ ਪ੍ਰੋਗਰਾਮ ਇਹ ਹੈ ਸਾਨੂੰ ਤਕਰੀਬਨ 1 ਸਾਲ ਤੇ 12 ਤਿੰਨ ਦਿਨ ਹੋ ਗਏ ਨੇ ਇੱਥੇ ਬੈਠਾ ਨਾ ਪੰਜਾਬ ਦੀ ਸਰਕਾਰ ਦਾ ਸੈਂਟਰ ਦੀ ਸਰਕਾਰ ਕੋਈ ਛਣਵਾਈ ਨਹੀਂ ਕਰਦੀ ਜਿਹੜੇ ਇਹਨਾਂ ਦੇ ਅਧਿਕਾਰ ਖੇਤਰ ਚੋਂ ਵੀ ਨਹੀਂ ਕੋਰੇ ਲੋਕ ਰਾਏ ਇਹ ਬਣੀ ਆ ਕਿ ਘਰ ਤੋਂ ਕੱਟ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਸੂਚਿਤ ਕੀਤਾ ਜਾਵੇ ਸਰਕਾਰਾਂ ਨੂੰ ਜਗਾਇਆ ਜਾਵੇ ਅਸੀਂ 20 ਤਰੀਕ ਦਾ ਪ੍ਰੋਗਰਾਮ ਰੱਖਿਆ ਹੈ ਪਰਸੋਂ 20 ਦਿਨ ਸ਼ਹੀਦ ਬਾਬਾ ਗਰਜਾ ਸਿੰਘ ਸ਼ਹੀਦ ਬਾਬਾ ਬੋਤਾ ਸਿੰਘ ਨੇ ਉਸ ਸਮੇਂ ਦੀ ਸੁਤੀ ਸਰਕਾਰ ਨੂੰ ਜਗਾਉਣ ਲਈ ਜਦੋਂ ਜਕਰੀਆ ਖਾਨ ਦੇ ਕੋਲ ਬੈਸੇ ਜਾ ਰਿਹਾ ਵੀ ਸਿੱਖ ਖਤਮ ਕੌਮ ਖਤਮੀ ਹੋ ਗਈ ਹੈ ਉਹਨਾਂ ਨੇ ਇੱਕ ਤਰੀਕਾ ਗਾਰ ਵਰਤਿਆ ਕਿ ਰਾਸਤੇ 'ਚ ਜਾਂਦੇ ਰਾਹੀ ਨੇ ਕਿਹਾ ਕਿ ਸਿੱਖ ਦੇਖ ਲੈ ਦੋ ਜੰਗਲ ਵਿੱਚ ਸਨ ਉਹ ਕਹਿੰਦਾ ਸੇਖੋ ਕਿਦਾ ਸਿੱਖ ਹੈ ਨਹੀਂ ਸਿੱਖ ਖਤਮ ਹੋ ਗਈ ਹੈ ਉਹਨਾਂ ਨੇ ਕਿਹਾ ਵੀ ਜਿਹੜਾ ਰਸਤੇ 'ਚ ਜਾਂਦਾ ਇੱਕ ਆਨਾ ਗੱਡੇ ਨੂੰ ਤੇ ਟਕਾ ਖੋਤੇ ਨੂੰ ਟੈਕਸ ਪਤਾ ਉਹਨਾਂ ਨੂੰ ਵੀ ਸੀ ਅਸੀਂ ਖਤਮ ਹੋ ਜਾਣਾ ਉਹਨਾਂ ਨੇ ਜਕਰੀਆ ਖਾਨ ਨੂੰ ਜਗਾਉਣ ਲਈ ਸੁੁੱਤੀ ਸਰਕਾਰ ਨੂੰ ਟੈਕਸ ਲਾਤਾ ਅਸੀਂ ਉਹਨਾਂ ਦੇ ਵਾਰਿਸਾਂ ਉਹਨਾਂ ਸਿੱਖਾਂ ਦੇ ਸ਼ਹੀਦਾਂ ਦੇ ਗੁਰੂਆਂ ਦੇ ਜਰਨੈਲਾਂ ਦੇ ਵਾਰਿਸਾਂ ਅਸੀਂ ਇਹ ਸੁੁੱਤੀ ਸਰਕਾਰ ਨੂੰ ਜਗਾਉਣ ਲਈ ਤੇ ਲੋਕਾਂ ਨੂੰ ਚੇਤਨਨ ਕਰਨ ਇਹ ਅਸੀਂ ਬੈਠੇ ਕਿਉਂ ਹਾਂ ਅਸੀਂ 20 ਤਰੀਕ ਨੂੰ ਚੰਡੀਗੜ੍ਹ ਦੇ ਰਸਤੇ ਜਿਹੜੇ ਟੋਲ ਲੱਗੇ ਹੋਏ ਨੇ ਉਹਨਾਂ ਨੇ ਟੈਕਸ ਲਾਇਆ ਸੀ ਅਸੀਂ ਲੋਕ ਉਹਨਾਂ ਨੂੰ ਜਗਾਉਣ ਲਈ ਸਰਕਾਰ ਨੂੰ ਟੈਕਸ ਫ੍ਰੀ ਕਰਨ ਲਈ 3 ਘੰਟੇ ਦਾ ਸਮਾਂ ਲਿਆਵਾ 11 ਤੋਂ 2 ਵਜੇ ਤੱਕ ਚੰਡੀਗੜ੍ਹ ਦੇ ਜਿੰਨੇ ਵੀ ਟੋਲ ਆਉਂਦੇ ਨੇ ਉਹ ਬੰਦ ਕਰਨ ਅਸੀਂ ਖੋਲਣ ਲਈ ਬੰਦ ਕਰਨ ਲਈ ਦੀ ਖੋਲਣ ਲਈ ਅਸੀਂ ਐਲਾਨ ਕਰਤਾ ਉਹਦੇ ਵਾਸਤੇ ਜਿਹੜੇ ਸਾਡੇ ਗੁਰਸਿੱਖ ਨੇ ਸਾਡੇ ਨਾਲ ਸੰਬੰਧਿਤ ਦੇ ਤਾਲਮੇਲ ਕਮੇਟੀ ਦੇ ਮੈਂਬਰ ਨੇ ਗਰਦੀਪ ਸਿੰਘ ਦੀ ਬਟਿੰਡਾ ਨੇ ਉਹਨਾਂ ਨੇ ਕਿਹਾ ਵੀ ਅਸੀਂ ਵੀ ਅਸੀਂ ਇੱਛੇ ਤੇ ਆ ਨਹੀਂ ਸਾਡੇ ਇੱਥੇ ਕਰਨੇ ਨੇ ਬਲਵਿੰਦਰ ਸਿੰਘ ਦੀ ਲੋਕ ਅਧਿਕਾਰ ਲਾਇਰ ਤੇ ਮੁਖੀ ਵੀ ਨੇ ਤਾਲਮੇਲ ਕਮੇਟੀ ਦੇ ਸਾਡੇ ਬੁਲਾਰੇ ਵੀ ਨੇ ਉਹਨਾਂ ਨੇ ਕਿਹਾ ਸੀ ਪ੍ਰੋਜੈਕਟ ਕਰਨੇ ਆ ਇਸੇ ਤਰ੍ਹਾਂ ਬਾਕੀ ਜਿਹੜੇ ਸਾਡੇ ਸੀਗੇ ਗੁਰਦਾਸ ਪੁੱਤੋ ਸਰਦਾਰ ਗੁਰਿੰਦਰ ਸਿੰਘ ਦੀ ਬਾਜਾਓ ਕੇ ਜੈਸੀ ਕਰਨੇ ਨੇ ਉਹ ਅਸੀਂ ਕਰਨੇ ਇਹ ਸਾਡਾ ਜਿਹੜਾ ਕੌਮੀ ਇਨਸਾਫ ਮੋਰਚੇ ਵੱਲੋਂ ਅਲਾਣ ਜੰਦੀ ਕਰਦੇ ਰਸਤੇ ਖੋਲਣ ਲਈ ਫਰੀ ਕਰਦੇ ਤੇ ਨਾਲ ਹੀ ਸਾਡਾ ਐਲਾਨ ਹੈ ਕਿ ਜੇ ਉਦੋਂ ਤੱਕ ਸਰਕਾਰ ਨੇ ਸਾਡੀਆਂ ਜਿਹੜੀਆਂ ਜਾਇਜ਼ ਹੱਕੀ ਮੰਗਾ ਨਾ ਮੰਨੀਆਂ ਅਸੀਂ ਫੇਰ ਰਸਤੇ ਬੰਦ ਕਰ ਲਈ ਬਜਗੂਰ ਹੋਵਾਂਗੇ ਅਸੀਂ ਕੋਈ ਪ੍ਰਸ਼ਾਸਨ ਨੂੰ ਕੋਈ ਲੋਕਾਂ ਨੂੰ ਤੰਗ ਨਹੀਂ ਕਰਨਾ ਚਾਹੋ ਸਾਡੀ ਮਜਬੂਰੀ ਬਣ ਕੇ ਸਾਡੀ ਸੁਣਵਾਈ ਦਿਓ ਆਦੀ ਕਿਤੇ ਹਜੇ ਤੱਕ ਪਰਮਜੀਤ ਸਿੰਘ ਪਿਉਰਾ ਦੀ ਪੰਜਾਬ ਸਰਕਾਰ ਨੇ ਕਰਨੀ ਐਸਐਸਪੀ ਰੋਕ ਕੇ ਬੈਠੇ ਨੇ ਜਗਤਾਰ ਸਿੰਘ ਤਾਰਾ ਦੀ ਪਰੋਲ ਵੀ ਹੋ ਰਹੀ ਦੇਖੋ ਜਥੇਦਾਰ ਜਗਤਾਰ ਸਿੰਘ ਵਾਰਾ ਦੇ ਜਿਹੜੇ ਕੇਸ ਨੇ ਉਹ ਪੰਜਾਬ ਵਿੱਚ ਕੋਈ ਕੇਸ ਰਹਿ ਗਿਆ ਤਿੰਨ ਵਾਰੀ ਹੋ ਗਿਆ ਨੇ ਉਹਨਾਂ ਨੂੰ ਪੰਜਾਬ ਚ ਨਹੀਂ ਲਿਆ ਜਾ ਰਿਹਾ ਉੱਤੇ ਕੋਈ ਕੇਸ ਹੀ ਨਹੀਂ ਦਿੱਤੀ ਦੇ ਵਿੱਚ ਅਸੀਂ ਕਹਿੰਨੇ ਪੰਜਾਬ ਸ਼ਿਫਟ ਕਰੂ ਉਹਨਾਂ ਦਾ ਜਿਹੜਾ ਪਰਿਵਾਰ ਉਹਨੂੰ ਮਿਲੇ ਰਾਤ ਮਿਲੇ ਨਹੀਂ ਆਇਆ ਇਸ ਕਰਕੇ ਸਾਡੀ ਮਜਬੂਰੀ ਬਣ ਗਈ ਸਾਡਾ ਐਲਾਨ ਅੱਜ ਅਸੀਂ ਪਰਸੋਂ ਨੂੰ ਟੋਲ ਪਰਾਜੇ ਬੰਦ ਕਰਨੇ ਮੈਂ ਉਹ ਦੱਸ ਵੀ ਦੇਣਾ ਚਾਹੁੰਨਾ ਕਿਹੜੇ ਕਿਹੜੇ ਫਿਰੋਜ਼ਪੁਰ ਦੇ ਦੋ ਟੋਲਪਰਾਜੇ ਨੇ ਨੀ ਫਿਰੋਜ਼ਪੁਰ ਟੋਲਪਰਾਜਾ ਫਿਰੋਜ਼ ਸ਼ਾਹ ਟੋਲਪਰਾਜਾ ਜਿਹੜੀ ਬੂਗੇ ਨੂੰ ਸੜਕ ਹੁੰਦੀ ਹੈ ਤੇ ਭਾਰ ਤਾਰਾਪੁਰਿਆ ਟੋਲਪਰਾਜਾ ਇਹ ਬੂਗੇ ਤੇ ਧੀਰੇ ਦੇ ਬੈਟਮਿਲ ਨੇ ਇਹਦੇ ਦੋ ਫਿਰੋਜ਼ਪੁਰ ਜਿਹੜੇ ਨੇ ਸੈਬ ਜਦਾ ਜੀਤ ਸਿੰਘ ਨਗਰ ਦੇ ਟੋਲਪਰਾਜੇ ਨੇ ਉਹ ਨੇ ਆਪਣਾ ਬਰੋਦੀਜੀ ਟੋਲਪਰਾਜਾ ਭਾਗੋ ਮਾਜਰਾ ਟੋਲਪਰਾਜਾ ਸੋਰਖਿਆਪੜੋ ਟੋਲਪਰਾਜਾ ਤੇ ਇੱਕ ਜਿਹੜਾ ਉਹਦੇ ਆਪਣੇ ਪੈਂਦਾ ਫਰੂਟ ਦੇ ਲੱਗ ਹਾਂਜੀ ਅਜੀ ਅਜੀ ਚ ਪਰ ਟੋਲ ਪਰਾਜ ਪਟਿਆਲਾ ਦੇ ਨੇ ਧਰੇੜੀ ਟੋਲ ਪਰਾਜਾ ਜਿਹੜੇ ਪਟਿਆਲਾ ਤੋਂ ਰਾਜਪੁਰਾ ਸੜਕ ਉਹ ਜਿੰਦਰ ਨੇ ਜਿਹੜਾ ਸ਼ਾਹਕੋਟ ਤੋਂ ਰੋਡ ਜਾਂਦੀ ਆ ਮੂਗੇ ਨੂੰ ਉਹਦਾ ਟੋਲ ਪਰਾਜ ਦਾ ਬਾਮਨੀਆ ਟੋਲ ਲੁਧਿਆਣਾ ਲਾਡੋਵਾਲ ਟੋਲ ਪਰਾਜ ਜਿਹੜਾ ਵੱਡਾ ਜਿਹੜਾ ਆਪਣੇ ਫਲੋਰ ਤੇ ਲੱਗਿਆ ਇੱਕ ਕਲਾਲ ਟੋਲ ਪਰਾਜਾ ਸੰਦਾਲਾ ਜਿਹੜਾ ਇਹ ਵੀ ਲੁਧਿਆਣੇ ਵਿੱਚ ਪੈਂਦਾ ਇੱਕ ਇਹ ਬਠਿੰਡਾ ਵਿੱਚ ਜੀਦਾ ਟੋਲ ਪਰਾਜਾ ਇਹ ਵੀ ਬਠਿੰਡਾ ਵਿੱਚ ਪੈਂਦਾ ਫਹੀਦਕੋਟ ਦੇ ਨੇ ਤਲਵੰਡੀ ਪਾਉ ਪਾਈ ਤੇ ਨਵਾਂ ਸ਼ਹਿਰ ਦਾ ਟੋਲ ਪਰਾਜਾ ਨੇ ਪਸ਼ੂਆ ਟੋਲ ਪਰਾਜਾ ਜਿਹੜਾ ਪਲਾ ਚੋਰ ਜਿਹੜਾ ਪਲਾ ਚੋਰ ਤੇ ਲੱਗ ਠੀਕ ਹੈ ਜੀ ਇਹ ਟੋਲ ਪਰਾਜੇ ਦੇ ਜਿਹੜੇ ਅਸੀਂ ਸੰਗਤ ਦੇ ਸਹਯੋਗ ਨਾਲ ਸੰਗਤ 11 ਤੋਂ 3 ਵਜੇ 11 ਤੋਂ 2 ਵਜੇ ਤੱਕ ਬੰਦ ਕਰ ਜਾ ਰਹੀ ਹੈ ਇਹ ਸੱਟਾ ਉੱਥੇ ਬੋਰਡ ਲੱਗਿਆ ਹੋਏਗਾ ਅਸੀਂ ਤੁਹਾਡੇ ਮਾਦੇ ਮਰਾਹੀ ਇਸ ਟੋਰ ਪਲਾਜ਼ਾ ਦੇ ਮੈਨੇਜਰਾਂ ਨੂੰ ਬੇਨਤੀ ਕਰਨੀ ਚਾਹੁੰਦੇ ਹਾਂ ਅਸੀਂ ਕੋਈ ਟਕਰਾ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਹਾਂ ਕਿ ਉਹ ਇਹ ਅਸੀਂ ਉੱਥੇ ਬੋਰਡ ਲਾ ਦੇਣਾ ਕਿ 3 ਘੰਟੇ ਲਈ 11 ਤੋਂ 2 ਵਜੇ ਦੀ ਕੋਈ ਟਕਰਾ ਨਾ ਹੋਵੇ ਉਹ ਟੋਰ ਪਲਾਜ਼ਾ ਦੇ ਆਪੂ ਆਪਣੇ ਘਰੀ ਕੋਲ ਇਹ ਸਾਡੀ ਚਿੱਠੀ ਵੀ ਆ ਸਾਡੀ ਬੇਨਤੀ ਵੀ ਆ ਉਹਨਾਂ ਟੋਰ ਪਲਾਜ਼ਾ ਦੇ ਮੈਂਬਰੂ ਮੈਂਬਰਾਂ ਨੂੰ ਜਿਹੜਾ ਨੂੰ ਅਸੀਂ ਕਹਿੰਦਾ ਜਿੱਥੇ ਸਾਡੇ ਹਸਾਈਨ ਲੱਗ ਜਾਣ ਤੋਂ ਅਮੀਨ ਸਾਹਿਬ ਵਰਗੇ ਵੱਲੋਂ ਕੋ ਕੋਈ ਅਸੀਂ ਖੱਲਣ ਨਹੀਂ ਪੜਨਾ ਚਾਹੁੰਦੇ ਕੋਈ ਅਸੀਂ ਲੋਕਾਂ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ ਕੋਈ ਪ੍ਰਸ਼ਾਸਨ ਨਹੀਂ ਕੋਈ ਟੋਨ ਪਲਾਜਾ ਵਾਲਿਆਂ ਨੂੰ ਪਰੇਸ਼ਾਨ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਸਰਕਾਰ ਨੂੰ ਇਸ ਕਰਕੇ ਜਿੰਨੇ ਸਾਡੇ ਮੈਨੇਜਰ ਸਾਹਿਬਾਨ ਦੇ ਉੱਥੇ ਬੈਠੇ ਨੇ ਉਹ ਟੋਨ ਪਲਾਜਾ ਦੇ ਉਹ ਆਪੜਿਆ ਟੋਨ ਪਲਾਜਾ ਮੁਕਤ ਹੋਣੀ ਹੈ ਮਤਲਬ ਮੁਕਤ ਹੋਣਗੇ ਬੈਰੀਅਰ ਓਪਨ ਹੋਣਗੇ 3 ਘੰਟੇ 3 ਘੰਟੇ ਵਾਸਤੇ ਇਹ ਇਹ ਬੇਨਤੀ ਹੈ ਹੁਣ ਕਿਸੇ ਦਾ ਕੋਈ ਇਹਦੇ ਬੰਤੀ ਸਵਾਲ ਆ ਤੇ ਕਰ ਸਕਦੇ ਠੀਕ ਹੈ ਤੁਸੀਂ ਇਹ ਇਹ ਵੀ ਦਾ ਪ੍ਰੋਗਰਾਮ ਇੱਥੇ ਇਹ ਤੋਂ ਅਗਲਾ ਪ੍ਰੋਗਰਾਮ ਵੀ ਕੋਈ ਸਿੱਖਾਉਣਾ ਹੈ ਇਹ ਤੋਂ ਅਗਲਾ ਮੈਂ ਦੱਸ ਦਿੰਦਾ ਕਿ ਹਜੇ ਗੇਟ ਕੋਈ ਨਹੀਂ ਜੇ ਸਰਕਾਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨਾ ਮੰਨੀ ਅਸੀਂ ਫੇ ਚੰਡੀਗੜ੍ਹ ਦੇ ਰਸਤੇ ਬੰਦ ਕਰਾਂ ਸਾਡੇ ਕੋਲ ਕੋਈ ਆਪਸ਼ਨ ਨਹੀਂ ਇਹਦੇ ਵਿੱਚ ਤੁਹਾਡੀ ਕਿਸਾਨ ਦੇ ਤੇ ਬੰਦੀ ਦੀ ਕੋਈ ਸਪੋਰਟ ਕਰ ਰਹੀ ਹੈ ਸਾਰੀਆਂ ਕਿਸਾਨ ਜਿਥੇ ਬੰਦੀਆਂ ਲਹਿੰਗ ਜਿਥੇ ਬੰਦੀਆਂ ਸਮਾਜਿਕ ਜਿਥੇ ਬੰਦੀਆਂ ਅਸੀਂ ਓਪਨ ਕੀਤਾ ਨਹੀਂ ਅਸੀਂ ਤਾਂ ਇੰਨਾ ਹੀ ਕੀਤਾ ਸੀ ਉਹ ਸਾਡੀਆਂ ਸਪੋਰਟ ਕਰਦੀਆਂ ਲੋਕਾਂ ਨੇ ਜਿਹੜਾ ਤੁਸੀਂ ਟੋਲ ਪਾਸ ਦਾ ਜ਼ਿਕਰ ਕੀਤਾ ਉਸ ਤੇ ਬੰਦ ਕਰਵਾਉਣ ਲਈ ਕੋਈ ਜਾਂ ਤੇ ਕੋਈ ਸਰਕਾਰੀ ਫੋਰਸ ਤੇ ਦਵਾਈ ਵੀ ਕਰੇਗਾ ਜਾਂ ਬਿਲਕੁਲ ਕਰੇਗਾ ਜੀ ਮੈਂ ਨਾਂ ਦੱਸਦੇ ਨਹੀਂ ਬਠਿੰਡੇ ਵਾਲਦ ਕਰਨਗੇ ਗਰਦੀਪ ਸਿੰਘ ਦੀ ਬਠਿੰਡਾ ਫਰੋਜ਼ ਸ਼ਾਹ ਜਿਹੜਾ ਟੋਲ ਬਲਾਜਾ ਜਾਂ ਦਾਰਾਪੁਰ ਟੋਲ ਬਲਾਜਾ ਉਹ ਕਰਨਗੇ ਬਤਵਿੰਦਰ ਸਿੰਘ ਉਹ ਸਾਡੇ ਮੈਂਬਰ ਨੇ ਤਾਂ ਦੇ ਪਰ ਗੁਰਦਾਸਪੁਰ ਵਾਲੇ ਉਹ ਕਰਨਗੇ ਕਾਂ ਸਿੰਘ ਵਾਲਾ ਹੋਣੀ ਤੇ ਲੁਧਿਆਣਾ ਦੀ ਜਿਹੜੀ ਸੰਗਤ ਆ ਉਹ ਕਰੇਗੀ ਆਪਣਾ ਲੱਡ ਵਾਲਾ ਜਿਹੜੇ ਇੱਥੇ ਦੇ ਡੋਰ ਪਲਾਜੇ ਬਦਵੀਰ ਸਿੰਘ ਦੀ ਬੇਠੇ ਹੋਣੇ ਕਾਲਾ ਜੀ ਬੇਠੇ ਹੋਣੇ ਇਹਨਾਂ ਦੀ ਅਵਜੀਤਪੁਰ ਬੈਠੇ ਹੋਣੇ ਰਾਜਪੁਰਾ ਬੈਠੇ ਨੇ ਇਹਨਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸਾਰਿਆਂ ਦੀ ਇਹ ਆਪੋ ਆਪਣੇ ਟੋਰ ਪਲਾਜੇ ਦੀ ਕਮਾਂਡ ਕਰਨਗੇ ਅਸੀਂ ਨੰਬਰ ਭੇਜ ਦਿੱਤੇ ਸੰਗਤਾਂ ਨੂੰ ਜਿਹੜੇ ਜਿਹੜੇ ਇਹਨਾਂ ਨਾਲ ਸੰਪਰਕ ਕਰਨਗੇ ਉੱਥੇ ਹੁਣਾ ਚਣਗੇ ਆਣਗੇ ਜੇ ਕਿਸੇ ਨੂੰ ਉੱਥੇ ਲੰਗਰ ਪਾਣੀ ਲਾਉਣਾ ਕੋਈ ਸੇਵਾ ਦੋ ਕੇ ਚਾਹ ਪਾਣੀ ਕਰਨੀ ਉਹ ਕਰਨਾ ਸੰਗਤ ਵੀ ਸਹਿਯੋਗ ਦੇ ਰਹੀ ਸਾਨੂੰ 26 ਜਨਵਰੀ ਨੂੰ ਉਸ ਸਾਹ ਡਾਕਟਰ ਮਾਸ ਕਰਦੇ ਨੇ ਕਿਸੇ ਲੈ ਗਏ ਤੇ ਵੀ ਜੁਲੇ ਪਰਸਤ ਕਾਮੀਨ ਸਾਹਿਬ ਮੋਰਕੇ ਦੀ ਸ਼ੁਰੂ ਕਰੀ ਅਸੀਂ ਦੇਖੋ ਕਾਮੀਨ ਸਾਹਿਬ ਮੋਰਕੇ ਦੀ ਦੋ ਹਸਿਆਤ ਆਸ ਕਿਸਾਨ ਵੀਰ ਸਾਡੇ ਭਰਾ ਨੇ ਅਸੀਂ ਵੀ ਕਿਸਾਨੀ ਦਾ ਸਵਤੰਤਰ ਸਿੱਧੇ ਅਸਿੱਧੇ ਟੰਗਣਾ ਕਿਸੇ ਦੀ ਜ਼ਮੀਨ ਨਹੀਂ ਵੀ ਹੋਵੇਗੀ ਕੋਈ ਤਕਾਨ ਹੋਵੇ ਵੀ ਕਿਸਾਨੀ ਦਾ ਸਬੰਧ ਹੈ ਪੰਜਾਬ ਦਾ ਸਾਰਾ ਕਾਰੋਬਾਰ ਸਾਰਾ ਬਿਜ਼ਨਸ ਜੋ ਵੀ ਚੱਲਦਾ ਉਹ ਕਿਸਾਨੀ ਦਾ ਸਬੰਧ ਚੱਲਦਾ ਸਿੱਧੇ ਸੰਦੇ ਟੰਗ ਅਸੀਂ ਬਿਲਕੁਲ ਸਹਿਮਤ ਆ ਉਹ ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਅਸੀਂ ਵੀ ਇੱਥੇ ਸਾਡੇ ਜੰਗ ਸਿੰਘ ਜੱਥੇਬੰਦੀ ਦੇ ਪਰਿਵਾਰ ਰੱਖਿਆ ਹੋ ਸਕਦਾ ਛੋਟਾ ਇੱਥੇ ਮਾਰਚ ਕਰਿਆ ਜਾਵੇ ਜਿੱਦਾਂ ਵੱਡਾ ਕਰਦੇ ਆ ਕੋਈ ਗੱਲ ਨਹੀਂ ਪਰ ਸਾਡੀ ਪੂਰੀ ਸੇਮਤੀ ਸਾਡਾ ਪੂਰਾ ਉਹਨਾਂ ਦਾ ਸਾਡਾ ਉਹ ਸਾਡਾ ਸਹਿਯੋਗ ਦਿੰਦੇ ਨੇ ਕਿਸਾਨ ਜੱਥੇਬੰਦੀਆਂ ਅਸੀਂ ਉਹਦਾ ਪੂਰਾ ਸਹਿਯੋਗ ਹੈ ਅਸੀਂ ਅਪੀਲ ਵੀ ਕਰਦੇ ਆ ਜਿਹੜੇ ਇੱਥੇ ਲੋਕਲ ਲੈਬਰ ਇੱਥੇ ਆਉਣ ਦੇ ਕਾਰਨ ਬਾਕੀ ਜਿੰਨਾ ਵੀ ਪੰਜਾਬ ਆ ਵੱਧ ਤੋਂ ਵੱਧ ਟਰੈਕਟਰ ਲੈ ਕੇ ਕਿਸਾਨ ਜੱਥੇਬੰਦੀਆਂ ਦਾ ਉਹ ਦਿਨ ਸਾਥ ਦਿੱਤਾ ਜਾ ਕੇ ਦੱਸਿਆ ਜਾਵੇ ਕਿ ਸਾਡਾ ਪੰਜਾਬ ਤਾਂ ਲੁੱਟ ਲਿਆ ਅਸੀਂ ਤਾਂ ਪੱਟੇ ਜਦੇ ਅਸੀਂ ਤਾਂ ਬਰਬਾਦ ਹੋ ਗਏ ਐ ਦੁਨੀਆਂ ਦੇ ਲੋਕੋ ਵੀ ਜੇ ਕਿਸਾਨੀ ਬਰਬਾਦ ਹੋਦੀ ਤਾਂ ਤੁਸੀਂ ਵੀ ਇੱਥੇ ਖੜਨ ਨਾ ਲਈ ਕੋਈ ਵੀ ਦੁਕਾਨ ਕਰਿਆਨੇ ਦੀ ਦੁਕਾਨ ਕਹ ਉਹ ਕਰਿਆਨੇ ਦੀ ਦੁਕਾਨ ਤੋਂ ਲੈ ਕੇ ਕੱਪੜੇ ਦੀ ਦੁਕਾਨ ਫਰੂਟ ਦੀ ਦੁਕਾਨ ਕੋਈ ਕਾਰੋਬਾਰ ਐ ਉਹ ਕਿਸਾਨੀ ਨਾਲ ਸੰਬੰਧਿਤ ਆ ਕਿਉਂਕਿ ਜੇ ਮਜ਼ਦੂਰ ਕੰਮ ਕਰੂਗਾ ਉੱਥੇ ਪੈਸੇ ਕਮਾਊਗਾ ਉਹ ਹੀ ਉਹ ਹੀ ਉੱਥੇ ਸਪੈਂਡ ਕਰੇਗਾ ਨਾ ਖਾਤੇ ਵਿੱਚ ਇਸ ਕਰਕੇ ਅਸੀਂ ਕਿਸਾਨੀ ਦਾ ਪੂਰੀ ਤਰ੍ਹਾਂ ਹੋਰ ਅਸੀਂ